ਆਪ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ। ਕਿਸੇ ਦਾ ਬੱਚਾ ਗਿਆ ਹੈ। ਅਸੀਂ ਸਾਰੇ ਮਾਂ-ਬਾਪ ਆ। ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ 'ਚ ਹੈ, police ਨੂੰ ਬੁਲਾਇਆ, ਮੁਲਾਜ਼ਮ ਅੰਦਰ ਬੈਠੇ ਰਹੇ, ਚਾਹ ਪੀਂਦੇ ਰਹੇ ਘੰਟਾ। ਇਹ ਕੋਈ ਗੱਲ ਹੁੰਦੀ ਹੈ? ਉਹ ਬੱਚੀ ਉੱਥੇ ਸੀਗੀ, ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਮੈਂ ਨਹੀਂ ਦੁਹਰਾਉਂਗੀ ਉਸ ਨੂੰ। ਔਰ ਇੰਨਾ ਬੁਰਾ ਲੱਗਦਾ ਹੈਗਾ, ਅਸੀਂ ਤਾਂ ਕਹਿੰਦੇ ਨੂੰ ਫਾਂਸੀ ਹੋਣੀ ਚਾਹੀਦੀ ਬੰਦੇ ਨੂੰ। ਔਰ ਇਹ ਵੀ ਪਤਾ ਲੱਗ ਰਿਹਾ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ, ਪਤਾ ਨਹੀਂ ਹੋਰ ਕੀ ਕਰਦਾ ਸੀ। ਇਹੋ ਜਿਹੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕਿ ਪਰਿਵਾਰ ਨੂੰ ਕੁਝ ਤਾਂ ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਹੈ, ਉਸ ਬੰਦੇ ਦੀ ਫਾਂਸੀ ਹੋ ਗਈ ਹੈ। ਸਾਡਾ ਲਾਅ ਹੈਗਾ, ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ, ਦੇਰ ਨਹੀਂ ਲਗਾਣੀ ਚਾਹੀਦੀ।
ਅੱਛਾ, ਤੁਹਾਡੇ ਵੀ
ਸਵਾਲ ਖੜੇ ਹੁੰਦੇ ਨੇ, ਅਜੇ ਤੱਕ ਉਸ police ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਪੁਲਿਸ ਕਮਿਸ਼ਨਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਆਉਂਦੇ ਨੇ, ਫਿਰ ਆਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ police ਮੁਲਾਜ਼ਮ, ਸਾਰਿਆਂ ਨੂੰ ਕੱਢਿਆ ਜਾਵੇ, ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ। ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ, ਸਾਰਿਆਂ ਨੂੰ ਅਪਰੋਚ ਕਰਾਂਗੇ, ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਇਹਨਾਂ।
ਤੁਸੀਂ ਡਿਮਾਂਡ ਕਰਦੇ ਹੋ ਕਿ ਜਿਹੜਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚਲਾਇਆ ਜਾਵੇ ਤਾਂ ਕਿ ਜਲਦ ਤੋਂ
ਇੰਨਾ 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 ਲੇਟ ਹੋਇਆ ਕੀ ਕਾਰਨ?
ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਏ।
ਜਲਦ?
ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ। ਤੁਸੀਂ ਸਮਝ ਸਕਦੇ ਹੋ ਕੀ ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਹੈ ਜਾ ਕੇ ਅੰਦਰ।
ਪੰਜਾਬ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਲੱਗ
ਆਏ ਦਿਨ ਹੀ ਇਸੇ ਤਰ੍ਹਾਂ ਦੀਆਂ
ਕੋਈ ਲਾਅ ਐਂਡ ਆਰਡਰ ਨਹੀਂ ਹੈ ਸਾਰੇ ਕਿਤੇ ਪੰਜਾਬ 'ਚ, ਤੁਹਾਨੂੰ ਵੀ ਪਤਾ ਹੈ, ਸਾਰੇ ਕਿਤੇ ਜਾਣੇ ਹੈ, ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿੰਦੇ ਹੋ, ਤੁਹਾਨੂੰ ਪਤਾ ਹੈ ਕੀ ਹੋ ਰਿਹਾ ਪੰਜਾਬ 'ਚ।
ਅੱਛਾ, ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ, ਚਾਹ ਪੀਤੀ, ਇੱਕ ਘੰਟੇ ਬਾਅਦ ਬਾਹਰ ਆਇਆ, ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਨਹੀਂ ਹੈ। ਹਾਲਾਂਕਿ ਜੋ ਚੀਜ਼ ਹੋਈ, ਇੰਨਾ ਹੀਨੀਅਸ ਕ੍ਰਾਈਮ ਹੋਇਆ, ਉਸ ਤੋਂ ਬਾਅਦ ਵੀ ਹਾਲੇ ਤੱਕ ਕਾਰਵਾਈ ਨਾ ਹੋਣੀ, ਸਿਰਫ ਉਸ ਨੂੰ ਲਾਈਨ ਹਾਜ਼ਰ ਕਰ ਦੇਣਾ ਜਾਂ ਫਿਰ ਉਸ ਦੇ ਉੱਪਰ ਪਰਚਾ ਨਾ ਹੋਣਾ, ਇੰਨੇ ਹੀਨੀਅਸ ਕ੍ਰਾਈਮ ਦੇ ਬਾਅਦ ਵੀ ਪੁਲਿਸ ਕਮਿਸ਼ਨਰ 3 ਦਿਨਾਂ ਬਾਅਦ ਆਉਂਦੇ ਨੇ। ਉਸ ਤੋਂ ਲਹਿਦਾ ਪੁਲਿਸ ਵੱਲੋਂ ਜਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ, ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ, ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਲੱਗਦਾ ਨਹੀਂ ਹੈਗਾ ਕਿ ਪੁਲਿਸ ਨੂੰ ਇਸ ਦੇ ਉੱਪਰ ਢਿੱਲ ਮੱਠ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀਗੀ ਤੇ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਪੁਲਿਸ ਮੁਲਾਜ਼ਮ ਦੇ ਉੱਪਰ ਵੀ?
ਬਿਲਕੁਲ, ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ। 2 ਘੰਟੇ ਜਿੰਨਾ ਵੀ ਬੈਠੇ ਸੀ, 2.5 ਘੰਟਾ ਜੋ ਵੀ ਸੀਗਾ, ਸ਼ਾਇਦ ਉਹ ਕੁੜੀ 'ਚ ਕੋਈ ਜਾਨ ਹੁੰਦੀ।
ਤੁਸੀਂ ਸੈਂਟਰ ਗਵਰਨਮੈਂਟ ਕੋਲ ਲੈ ਕੇ ਜਾਓਗੇ ਮਾਮਲੇ?
ਅਸੀਂ ਜੀ ਜੇ ਇੱਥੇ ਕੁਝ ਨਹੀਂ ਕਰਨਗੇ ਨਾ, ਸੀਬੀਆਈ ਦੀ ਡਿਮਾਂਡ ਕਰਾਂਗੇ ਔਰ ਅਸੀਂ ਪੂਰੇ ਖੜੇ ਹਾਂ ਪਰਿਵਾਰ ਨਾਲ ਔਰ ਅਸੀਂ ਇਹਨਾਂ ਨਾਲ ਟੱਚ ਰਵਾਂਗੇ। Thank you.
ਮੌਕੇ ਤੇ ਪੁਲਿਸ ਨਹੀਂ ਪਹੁੰਚਦੀ।
ਮਹਿਲਾ ਮੋਰਚਾ ਕੀ ਕਰੇਗੀ?
ਮੈਡਮ, ਇੱਕ ਸਵਾਲ, ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇਂ, ਤੁਹਾਡੇ ਜਿਹੜੇ ਨਾਲੇ ਸ਼ੀਤਲ ਜੀ ਇਹ ਪਹੁੰਚ ਜਾਂਦੇ ਨੇ, ਮਹੱਲੇ ਵਾਲੇ ਰਲ ਕੇ ਜਿਹੜੀ ਹੈ ਬੋਡੀ ਬਾਹਰ ਕੱਢਦੇ ਨੇ, ਮਤਲਬ ਕਿਤੇ ਨਾ ਕਿਤੇ ਸਵਾਲ ਤਾਂ ਪੁਲਿਸ ਦੇ ਉੱਪਰ ਵੀ ਖੜੇ ਹੋ ਰਹੇ ਨੇ।
ਦੇਖੋ, ਮਹੱਲੇ ਵਾਲਿਆਂ ਨੇ ਜਾਣ ਨਹੀਂ ਦਿੱਤਾ, ਮਾਂ ਨੂੰ ਨਹੀਂ ਜਾਣ ਦਿੱਤਾ ਬੋਡੀ ਕੋਲ ਔਰ ਆਦਮੀ ਫਿਰ ਰਹੇ ਆ ਸਾਰੇ ਕਿਤੇ, ਲੇਡੀ ਮੁਲਾਜ਼ਮ ਕੋਈ ਨਹੀਂ ਸੀਗੀ। 13 ਸਾਲ ਦੀ ਬੱਚੀ ਹੈ, ਉਸੇ ਟਾਈਮ ਲੇਡੀ ਮੁਲਾਜ਼ਮ ਬੁਲਾ ਲੈਣੀ ਸੀਗੀ, ਕਿਉਂ ਨਹੀਂ ਬੁਲਾਈ? 8 ਘੰਟੇ ਬਾਅਦ ਕਿਉਂ ਆਈ ਇਹ ਲੇਡੀ ਮੁਲਾਜ਼ਮ? ਹਾਲਾਤ ਪਤਾ ਸੀ ਉੱਥੇ ਕੀ, ਉਹ ਵਿਚਾਰੀ ਬੱਚੀ ਪਈ ਹੈ ਉੱਥੇ, ਬਾਹਰ ਮਾਰ ਹੋ ਰਹੀ ਹੈ।
ਅਸੀਂ ਹੁਣ ਤੱਕ ਜੋ ਜੋ ਵੀ ਉਹਨਾਂ ਨੂੰ ਬੇਨਤੀਆਂ ਕੀਤੀਆਂ ਨੇ, ਉਹਨਾਂ ਨੇ ਉਸ ਨੂੰ ਕੰਪਲੀਟ ਕੀਤਾ, ਕਰ ਰਹੇ ਆ ਔਰ ਅੱਗੇ ਵੀ ਅਸੀਂ ਉਹਨਾਂ ਨੂੰ ਜੋ ਬੇਨਤੀਆਂ ਕਰ ਰਹੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਪੁਲਿਸ ਅਫਸਰਾਂ ਨੇ ਸਾਡੀ ਮਦਦ ਕੀਤੀ ਹੈ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਮਾਈਕ ਥੱਲੇ ਕਰ ਲਓ ਜਤਨ ਸਿੰਘ।
ਜਿਨ੍ਹਾਂ ਜਿਨ੍ਹਾਂ ਪੁਲਿਸ ਅਫਸਰਾਂ ਨੇ ਕੁਤਾਹੀ ਕੀਤੀ ਹੈ ਜਾਂ ਸਾਨੂੰ ਪ੍ਰੈਸ਼ਰਾਈਜ਼ ਕੀਤਾ, ਸਾਡੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕੀਤਾ, ਉਹ ਬਚਣ ਨਾ। ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ। ਦੂਸਰੀ ਸਾਡੀ ਇਹ ਮੰਗ ਹੈ ਸੀਪੀ ਸਾਹਿਬ ਨੂੰ, ਕੇਸ ਇਸ ਤਰ੍ਹਾਂ ਸਟਰੋਂਗ ਕੀਤਾ ਜਾਵੇ ਤਾਂ ਜੋ ਇੱਕ ਮਿਸਾਲ ਕਾਇਮ ਹੋਵੇ ਕਿ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਇਹ ਘਟਨਾ ਵਾਪਰੀ ਸੀ ਕਿ ਉਸ ਨੂੰ ਫਾਂਸੀ ਹੋਈ ਹੈ। ਇੱਕ ਕੇਸ ਹੁੰਦਾ ਸੀ ਨਿਰਭਇਆ ਕਾਂਡ ਲਾ ਲਓ ਜਾਂ ਦਾਮਨੀ, ਜੋ ਵੀ ਹੈ, ਤੁਸੀਂ ਦੇਖਿਆ ਪਹਿਲਾਂ ਇੰਡੀਆ ਲੈਵਲ ਦੇ ਮੁੱਦੇ ਸੀ। ਅਸੀਂ ਹੁਣ ਤੱਕ ਪੁਲਿਸ ਦੇ ਭਰੋਸੇ ਤੇ, ਕਿਉਂਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਜੋ ਵੀ ਤੁਸੀਂ ਕਹੋਗੇ, ਜਿਸ ਤਰ੍ਹਾਂ ਵੀ ਕਹੋਗੇ, ਅਸੀਂ ਕਾਰਵਾਈ ਪੂਰੀ ਅਸੀਂ ਕਰ ਰਹੇ ਹਾਂਗੇ ਔਰ ਪੁਲਿਸ ਕਰ ਵੀ ਰਹੀ ਹੈ। ਜਿੱਦਾਂ ਹੀ ਸਾਨੂੰ ਲੱਗੇਗਾ ਕਿ ਇਹ ਸਾਡੇ ਕਹਿਣ ਦੇ ਮੁਤਾਬਕ ਕਾਰਵਾਈ ਨਹੀਂ ਹੋ ਰਹੀ, ਉਸ ਵੇਲੇ ਫਿਰ ਅਸੀਂ ਆਪ ਜੀ ਨੂੰ ਬੁਲਾ ਕੇ।
ਸਵਾਲ ਉੱਥੇ ਖੜਾ ਹੁੰਦਾ, ਤੁਸੀਂ ਕਹਿੰਦੇ ਵੀ ਕਈ ਪੁਲਿਸ ਅਫਸਰਾਂ ਨੇ ਜਿਹੜਾ ਤੁਹਾਡੇ ਨਾਲ
ਹਾਂਜੀ,
ਕੋਆਪਰੇਟ ਨਹੀਂ ਕੀਤਾ।
ਕੋਆਪਰੇਟ ਨਹੀਂ ਕੀਤਾ।
ਕੋਆਪਰੇਟ ਨਹੀਂ ਕੀਤਾ, ਕੌਣ ਹੈ ਉਹ ਪੁਲਿਸ ਅਫਸਰ, ਉਹਨਾਂ
ਹਾਂਜੀ,
ਨਾਮ ਤੁਸੀਂ ਦੱਸ ਸਕਦੇ ਹੋ ਜੀ?
ਦੇ ਨਾਮ ਦੱਸ ਦਿਓ
ਦੇਖੋ, ਜਿਹੜੇ ਨਾਮ ਨੇ ਉਹ ਅਸੀਂ ਲਿਖਤੀ ਰੂਪ ਦੇ ਵਿੱਚ ਸੀਪੀ ਸਾਹਿਬ ਨੂੰ ਦੇ ਦਿੱਤੇ ਆ।
ਥੋੜਾ ਜਿਹਾ, ਮੀਡੀਆ ਨੂੰ ਵੀ ਦੱਸ ਦਿਓ।
ਮੀਡੀਆ ਅਸੀਂ ਉਹ ਪ੍ਰੈਸ ਨੋਟ ਰਾਹੀਂ ਆਪ ਜੀ ਨੂੰ ਦੱਸਾਂਗੇ। ਜਿਵੇਂ ਕਿ ਮੌਕੇ ਤੇ ਏਐਸਆਈ ਮੰਗਤ ਰਾਮ ਆ, ਉਹਨੂੰ ਸਿਰਫ ਸਸਪੈਂਡ ਕੀਤਾ ਗਿਆ।
ਜੀ ਜੀ
ਹੁਣ ਤੁਸੀਂ ਦੱਸੋ, ਜੇਕਰ ਉਸ ਦੀ ਆਪਣੀ ਬੱਚੀ ਹੁੰਦੀ, ਉਹ ਅੰਦਰ ਜਾ ਕੇ ਪੌਣਾ ਘੰਟਾ ਬੈਠ ਕੇ, ਚਾਹ ਪਾਣੀ ਪੀ ਕੇ, ਹਾਸੇ ਖੇਡੇ ਮਜ਼ਾਕ ਕਰਕੇ ਬਾਹਰ ਆ ਰਿਹਾ ਤਾਂ ਸਾਨੂੰ ਕਹਿੰਦਾ ਤੁਹਾਡੀ ਬੇਟੀ ਅੰਦਰ ਨਹੀਂ।
ਜੀ ਜੀ ਜੀ
ਅਸੀਂ ਉਸ ਗੇਟ ਨੂੰ ਨਹੀਂ ਛੱਡਿਆ। ਉਸੇ ਘਰ ਦੇ ਵਿੱਚੋਂ 3 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਗੇਟ ਨੂੰ ਤੋੜ ਕੇ ਅੰਦਰੋਂ ਬੱਚੀ ਦੀ ਲਾਸ਼ ਕੱਢੀ ਜਾਂਦੀ ਹੈ। ਜੇ ਉਹ ਮੁਲਾਜ਼ਮ ਦੀ ਆਪਣੀ ਬੱਚੀ ਹੁੰਦੀ, ਫਿਰ ਉਹ ਇਸ ਤਰ੍ਹਾਂ ਕਰਦਾ?
ਜੀ,
ਫਿਰ ਤਾਂ ਉਸਨੇ ਘਰ ਦਾ ਤੀਲਾ ਤੀਲਾ ਛਾਂਟ ਮਾਰਨਾ ਸੀ। ਉਹ ਕੋਈ ਸੂਈ ਤਾਂ ਹੈ ਨਹੀਂ ਸੀ ਜਿਹੜੀ ਲੁਕੋਤੀ ਹੈ।
ਜੀ।
ਇੱਕ ਬੱਚੀ ਹੈ, ਉਸ ਵੇਲੇ ਜੀਵਤ ਸੀ, ਹੋ ਸਕਦਾ ਉਹ ਤਾਜ਼ਾ ਤਾਜ਼ਾ ਉਹ ਕੰਮ ਜੋ ਵੀ ਕੀਤਾ ਕੀਤਾ ਹੁੰਦਾ ਤੇ ਉਸ ਵੇਲੇ ਬੱਚੀ ਉਹ ਬਚ ਜਾਂਦੀ। 3 ਘੰਟੇ ਉਸ ਨੂੰ ਬਾਥਰੂਮ ਦੇ ਵਿੱਚ ਬੰਦ ਕਰਕੇ, ਬੰਨ੍ਹ ਕੇ ਜਿਸ ਤਰ੍ਹਾਂ ਰੱਖਿਆ ਹੋਇਆ ਸੀਗਾ, ਇਹ ਬੜੀ ਵੱਡੀ ਉਹਨਾਂ ਦੀ ਉਸ ਮੁਲਾਜ਼ਮ ਦੀ ਅਣਗਹਿਲੀ ਹੈ। ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਚਾਹੁੰਦੇ ਹਾਂ। ਉਹਦੇ ਨਾਲ ਜਿਹੜੇ ਮੁਲਾਜ਼ਮ ਆਏ ਸੀ, ਉਹਨਾਂ ਤੇ ਵੀ ਕਾਰਵਾਈ ਚਾਹੁੰਦੇ ਹਾਂ।
ਕੀ ਲੱਗਦਾ ਨਹੀਂ ਕਿ ਉਸ ਦੇ
ਉਸ ਤੋਂ ਇਲਾਵਾ ਸਾਡੇ ਤੇ ਸਾਰੀ ਰਾਤ ਜੋ ਪ੍ਰੈਸ਼ਰਾਈਜ਼ ਕਰਕੇ ਰੱਖਿਆ ਸਾਨੂੰ ਕਿ ਇੱਥੇ ਸਾਈਨ ਕਰੋ, ਸਾਈਨ ਕਰੋ, ਉਹ ਬਿਆਨ ਸਾਡੇ ਮੁਤਾਬਕ ਨਹੀਂ ਸੀ। ਅਸੀਂ ਜੋ ਵੀ ਮੁਲਾਜ਼ਮ ਸੀ ਉਹ ਡਿਸਕਲੋਜ਼ ਕਰਾਂਗੇ ਅਸੀਂ।
ਉਹ ਕੌਣ ਕਹਿ ਰਿਹਾ
ਹਜੇ ਸੀਪੀ ਸਾਹਿਬ ਤੋਂ ਸਾਨੂੰ ਉਮੀਦ ਆ ਕਿ ਉਹ ਸਾਡੇ ਕਹਿਣ ਦੇ ਮੁਤਾਬਕ ਜੋ ਵੀ ਕਾਰਵਾਈ ਆ ਉਹ ਕਰਨਗੇ।
ਸੀ? ਇੱਕ ਗੱਲ ਦੱਸ ਦਿਓ ਕਿ ਲੱਗਦਾ ਨਹੀਂ,
ਫਾਸਟ ਟਰੈਕ ਦੀ ਮੰਗ ਕੀਤੀ ਗਈ ਹੈ ਬਿਲਕੁਲ ਕਿ ਇਹ ਜੋ ਕੇਸ ਆ, ਇਹਦੀ ਜਿਹੜੀ ਵਿਸਰਾ ਰਿਪੋਰਟ ਆ, ਉਹ 2-2, 3-3 ਮਹੀਨੇ, 4-4 ਮਹੀਨੇ ਲੇਟ ਕਰਵਾ ਕੇ ਚਲਾਨ ਲੇਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਦੋਸ਼ੀ ਦੀ ਜਿਹੜੀ ਹੈਗੀ ਹੈ ਉਹ ਮੌਕੇ ਤੇ ਜ਼ਮਾਨਤ ਹੋ ਜਾਂਦੀ ਹੈ। ਅਸੀਂ ਇਸ ਚੀਜ਼ ਨਹੀਂ ਚਾਹੁੰਦੇ। ਸੀਪੀ ਸਾਹਿਬ ਆਪ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਚੀਜ਼ ਦੀ ਚਿੱਠੀ ਵੀ ਭੇਜਾਂਗੇ, ਬੰਦੇ ਵੀ ਭੇਜਾਂਗੇ, ਸਪੈਸ਼ਲ ਡਿਊਟੀਆਂ ਲਗਾਵਾਂਗੇ। ਉਹ ਜੋ ਵਿਸਰਾ ਰਿਪੋਰਟ ਜਿਹੜੀ ਆਣੀ ਉਹ ਛੇਤੀ ਛੇਤੀ, ਕੋਈ ਚਲਾਨ ਦੇ ਕੋਈ ਗੁੰਝਲਦਾਰ ਹੈ ਨਹੀਂਗਾ। ਦੋਸ਼ੀ ਮੌਕੇ ਤੇ ਫੜਿਆ ਗਿਆ, ਦੋਸ਼ੀ ਮੌਕੇ ਤੇ ਮੰਨਿਆ ਸਾਡੇ ਸਾਰੇ ਮੁਹੱਲੇ ਦੇ ਸਾਹਮਣੇ, ਸਾਡੇ ਪਰਿਵਾਰਕ ਮੈਂਬਰਾਂ ਸਾਹਮਣੇ ਕਿ ਇਹ ਕੁਕਰਮ ਮੈਂ ਕੀਤਾ ਆ, ਇਹ ਕਤਲ ਮੇਰੇ ਕੋਲ ਹੋ ਗਿਆ, ਮੈਨੂੰ ਮਾਫ ਕਰ ਦਿਓ। ਪਰ ਉਹਦਾ ਇਹ ਜੋ ਦੋਸ਼ ਆ ਉਹ ਮਾਫ ਕਰਨ ਦੇ ਕਾਬਿਲ ਨਹੀਂ ਹੈਗਾ।
ਇੱਕ ਗੱਲ ਦੱਸ ਦਿਓ ਕਿ ਮੰਗਤ ਰਾਮ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਸੀ, ਹਜੇ ਤੱਕ ਨਹੀਂ ਹੋਈ।
ਅਸੀਂ ਪਰਚੇ ਦੀ ਮੰਗ ਕਰਦੇ ਹਾਂ।
ਹਾਂ, ਹਜੇ ਤੱਕ ਨਹੀਂ ਕੀਤੀ ਗਈ।
ਅਸੀਂ ਪਰਚੇ ਦੀ ਮੰਗ ਕਰਦੇ ਹਾਂ
ਸਸਪੈਂਡ ਕਰਨਾ ਕੋਈ ਵਾਜਬ ਨਹੀਂ ਹੈਗਾ।
ਸੀਪੀ ਸਾਹਿਬ ਕੀ ਕਹਿ ਕੇ ਗਏ ਇਸ ਮਾਮਲੇ
ਸੀਪੀ ਸਾਹਿਬ ਨੇ ਸਸਪੈਂਡ ਤੇ ਉਹਨੂੰ ਕਰ ਦਿੱਤਾ ਉਸ ਮੰਗਤ ਰਾਮ ਨੂੰ
ਸੀਪੀ ਸਾਹਿਬ ਕਹਿੰਦੇ
ਜੀ?
ਸਸਪੈਂਡ। ਤੇ ਜਦੋਂ ਲੱਕੀ ਜੀ ਨੇ, ਬਲਵਿੰਦਰ ਜੀ, ਸਾਡੇ ਪਰਿਵਾਰਕ ਮੈਂਬਰਾਂ ਨੇ ਜਦੋਂ ਵੀ ਸੀਪੀ ਸਾਹਿਬ ਨਾਲ ਗੱਲ ਕੀਤੀ ਤੇ ਉਹ ਸਸਪੈਂਡ ਤੁਰੰਤ ਕਰ ਦਿੱਤਾ ਗਿਆ ਸੀ। ਪਰ ਅਸੀਂ ਉਹਨੂੰ ਡਿਸਮਿਸ ਕਰਵਾਉਣ ਦੇ ਵਿੱਚ ਹੁਣ ਅੰਦਰ ਬੈਠੇ ਸੀ, ਮੈਡਮ ਆਏ ਸੀ, ਸੀਪੀ ਮੈਡਮ, ਉਹਨਾਂ ਨੇ ਸਾਨੂੰ ਭਰੋਸਾ ਪੂਰਾ ਦਿੱਤਾ ਕਿ ਪਰਿਵਾਰ ਦੇ ਨਾਲ ਫਾਸਟ ਟਰੈਕ ਤੇ ਲੱਗੂਗਾ ਜਿਹੜਾ ਕੇਸ ਤੇ ਉਹਨੂੰ ਸਸਪੈਂਡ ਡਿਸਮਿਸ ਵੀ ਸਸਪੈਂਡ ਕਰ ਦਿੱਤਾ ਗਿਆ।
ਨਹੀਂ, ਸਾਡਾ ਸਵਾਲ ਸੀ ਕਿ ਮੰਗਤ ਰਾਮ ਦੇ ਉੱਪਰ ਕਿਉਂ ਨਹੀਂ ਮਾਮਲਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ? ਇਕੱਲਾ ਸਸਪੈਂਡ ਨਾਲ
ਮਾਮਲਾ ਦਰਜ ਵੀ ਅਸੀਂ ਮੰਗ ਰੱਖੀ, ਮਾਮਲਾ ਦਰਜ ਕਰਨਗੇ ਕਿਉਂਕਿ ਉਹ ਪ੍ਰਸ਼ਾਸਨ ਦਾ ਕੰਮ ਹੈ।
ਅਸੀਂ ਉਹਦੀ ਐਪਲੀਕੇਸ਼ਨ ਦੇਤੀ ਹੈ।
ਐਪਲੀਕੇਸ਼ਨ ਅਸੀਂ ਤਿਆਰ ਕਰ ਲਈ ਹੈ, ਸਾਡੇ ਵਕੀਲ ਵੀ ਆ ਗਏ ਨੇ ਤੇ ਨਾਲ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਉਹ ਕਰਨਗੇ।
ਸੀਪੀ ਮੈਮ ਕਹਿੰਦੇ ਜੋ ਵੀ ਕਾਰਵਾਈ ਬਣਦੀ ਜ਼ਰੂਰ ਹੋਏਗੀ। ਅਸੀਂ ਉਹਦੀ ਐਪਲੀਕੇਸ਼ਨ
ਮੰਗਤ ਰਾਮ ਤੇ ਮਾਮਲਾ ਦਰਜ ਹੋਵੇਗਾ ਜਾਂ ਨਹੀਂ?
ਸਰ।
ਮੰਗਤ ਰਾਮ ਤੇ ਵੀ ਤੇ ਉਹਦੇ ਨਾਲ ਦੇ ਜਿੰਨੇ ਵੀ ਸਾਥੀ ਨੇ, ਭਾਵੇਂ ਕੋਈ
ਮੰਗਤ ਰਾਮ ਤੇ
ਜਿਹੜੇ ਕੋਈ
ਡੀਐਸਪੀ ਹੈ, ਭਾਵੇਂ ਕੋਈ ਐਸਐਚਓ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਸਰ
ਡੀਐਸਪੀ ਦਾ ਨਾਂ ਲਿੱਤਾ ਕਿ ਡੀਐਸਪੀ ਨੇ ਵੀ ਪ੍ਰੈਸ਼ਰਾਈਜ਼ ਕੀਤਾ ਜੀ ਉਹਦੇ ਨਾਲ?
ਬਿਲਕੁਲ ਕੀਤਾ ਜੀ ਪ੍ਰਸ਼ਾਸਨ।
ਬਿਲਕੁਲ ਕੀਤਾ ਸਰ।
ਕਿਹੜੇ ਡੀਐਸਪੀ ਸਾਹਿਬ ਸੀ?
ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ,
ਨਾਮ ਨਹੀਂ ਸਰ ਸਾਨੂੰ ਪਤਾ ਜੀ, ਲੇਕਿਨ ਰਾਤ ਵੇਲੇ ਸਾਡੇ ਨਾਲ ਰਹੇ
ਇਹ ਵੈਸਟ ਦੇ ਸੀ।
ਪਤਾ ਨਹੀਂ ਕਿੱਥੋਂ ਦੇ ਸੀ ਕਿ ਜਿਹੜੇ ਵੈਸਟ 'ਚ ਤਕਰੀਬਨ ਬਹਿੰਦੇ ਆ, ਉਹ ਤਾਂ ਨਹੀਂ ਸੀ ਇਹ, ਕੋਈ ਹੋਰ ਸੀ।
ਆ ਜੀ।
ਨਹੀਂ, ਜਿਸ ਵੇਲੇ ਘਟਨਾ ਹੋਈ ਉਸ ਵੇਲੇ ਆਏ ਸੀ ਸਾਹਿਬ?
ਘਟਨਾ ਤੋਂ ਬਾਅਦ ਸਰ,
ਘਟਨਾ ਤੋਂ
ਘਟਨਾ ਤੋਂ ਬਾਅਦ ਆਏ
ਸਰ ਰਾਤ ਸਾਰੀ
ਬਾਅਦ ਆਏ?
3-4 ਘੰਟੇ ਬਾਅਦ।
ਰਾਤ ਜਿਹੜੀ ਚੱਲੀ ਸਾਡੀ ਘਟਨਾ ਵਾਲੀ, ਪੂਰੀ ਰਾਤ ਦੀ ਗੱਲ ਕਰ ਰਹੇ ਹਾਂ ਸਰ
ਉਹ ਮੌਜੂਦ ਸੀ ਉਸ ਵੇਲੇ? ਅੱਛਾ, ਉਸ ਵੇਲੇ ਮੌਜੂਦ ਸੀ।
ਹਾਂਜੀ,
ਜੀ। ਮੌਜੂਦ ਸੀ ਔਰ ਤਿੰਨ ਚਾਰ ਐਸਐਚਓ ਸੀ ਜਿਨ
ਪ੍ਰੈਸ਼ਰਾਈਜ਼ ਦਾ ਕਾਰਨ ਕੀ ਦੱਸਿਆ ਜਾ ਰਿਹਾ ਸੀ?
ਪ੍ਰੈਸ਼ਰਾਈਜ਼ ਦਾ
ਪ੍ਰੈਸ਼ਰਾਈਜ਼ ਦਾ ਕਾਰਨ ਸਰ police ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਮੰਗਤ ਰਾਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜੀ।
ਸਰ ਅਸੀਂ ਇਹ ਕਹਿੰਦੇ ਸੀ ਕਿ FIR ਦੇ ਵਿੱਚ ਇਹ ਲਿਖਿਆ ਜਾਵੇ ਕਿ ਪੌਣਾ ਘੰਟਾ ਉਹ ਅੰਦਰ ਰਿਹਾ, ਉਹਨੇ ਕੀ ਕੀਤਾ ਅੰਦਰ, ਕੀ ਗੱਲਬਾਤ ਹੋਈ, ਉਹ ਸਾਰਾ ਕੁਝ ਉਹਦਾ ਵੇਰਵਾ ਪਾਇਆ ਜਾਵੇ।
ਜੀ
ਪਰ ਅਸੀਂ ਉਹ 'ਚ ਲਿਖ ਦਈਏ ਕਿ ਸਰਸਰੀ ਪੁੱਛਗਿੱਛ ਕੀਤੀ, ਬਸ ਵਰਬਲੀ ਪੁੱਛਗਿੱਛ, ਸਰਸਰੀ ਪੁੱਛਗਿੱਛ ਕੋਈ ਸਰਚ ਨਹੀਂ ਹੁੰਦੀ। ਇਹ ਇੱਕ ਇਹ ਸੰਗੀਨ ਮਾਮਲਾ ਆ।
ਜੀ ਜੀ।
ਸਾਡੀ ਬੱਚੀ ਨੂੰ ਕਿਡਨੈਪ ਕੀਤਾ ਗਿਆ ਅੰਦਰ, ਉਹਦੇ ਨਾਲ ਕੁਕਰਮ ਕੀਤਾ ਜਾ ਰਿਹਾ ਹੈ। ਉਸ ਘਰ ਦੇ ਵਿੱਚ ਜੇ ਕੋਈ ਮੁਲਾਜ਼ਮ ਜਾਂਦਾ ਅੰਦਰ, ਜਾ ਕੇ ਕਹਿੰਦਾ ਕਿ ਅੰਦਰ ਨਹੀਂ ਹੈ, ਪੌਣਾ ਘੰਟਾ ਬਹਿ ਕੇ ਚਾਹ ਪੀ ਕੇ ਆ ਜਾਂਦਾ, ਤੇ ਕਿੱਡਾ ਵੱਡਾ ਧੱਕਾ ਇਹ।
ਪਰ ਇੱਥੇ ਵੀ ਸਵਾਲ ਖੜਾ ਹੁੰਦਾ ਨਾ ਕਿ ਇੱਕ ਐਡੀ ਵੱਡੀ ਘਟਨਾ ਹੁੰਦੀ ਹੈ, ਮਹਿਲਾ ਕਮਿਸ਼ਨਰ ਹੁੰਦੀ ਹੈ, 3-4 ਦਿਨਾਂ ਦੇ ਬਾਅਦ ਜਿਹੜਾ ਪਰਿਵਾਰ ਨੂੰ ਆਣ ਕੇ ਮਿਲਦੀ ਹੈ, ਮੌਕੇ ਤੇ ਕਿਉਂ ਨਹੀਂ ਆਏ?
ਹਾਂਜੀ, ਨਹੀਂ ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ।
ਸਰ ਨਹੀਂ, ਇਸ ਤਰ੍ਹਾਂ ਨਹੀਂ, ਸਾਨੂੰ ਇਸ ਤਰ੍ਹਾਂ ਦਾ ਨਹੀਂ ਸੀ
ਸੀਪੀ ਸਾਹਿਬ ਦੀ ਡਿਊਟੀ ਲੱਗੀ ਹੋਈ ਸੀ ਪਹਿਲਾਂ ਉੱਥੇ ਅਨੰਦਪੁਰ ਸਾਹਿਬ ਵੀ ਸੀਗੀ।
ਅਨੰਦਪੁਰ ਸਾਹਿਬ ਸੀਗੇ।
ਉਸ ਤੋਂ ਬਾਅਦ ਪਰਸੋਂ ਰਾਤ ਦੇ ਉਹਨਾਂ ਦੇ ਫੋਨ ਆ ਰਹੇ ਮੈਂ ਕਦੋਂ ਆਵਾਂ।
ਅਸੀਂ ਬਿਜ਼ੀ ਸੀ ਆਪ ਪਰਿਵਾਰ ਵਾਲੇ, ਕੱਲ ਸਵੇਰੇ ਤੜਕੇ ਤੋਂ ਲੈ ਕੇ ਰਾਤ ਤੱਕ ਅਸੀਂ ਫੁੱਲ ਤਾਰਨ ਗਏ ਹੋਏ ਸੀਗੇ, ਉੱਥੇ ਬਿਜ਼ੀ ਸੀਗੇ। ਔਰ ਮੈਮ ਤਾਂ ਇੱਥੇ ਆ ਕੇ ਨੇੜੇ ਆ ਕੇ ਫੋਨ ਕੀਤਾ ਵੀ ਅਸੀਂ 5 ਮਿੰਟ 'ਚ ਪਹੁੰਚਣ ਵਾਲੇ ਹਾਂ, ਨੇੜੇ ਆ। ਤੇ ਅਸੀਂ ਕਿਹਾ ਵੀ ਅਸੀਂ ਘਰ ਹੀ ਹੈ ਨਹੀਂ, ਤੁਸੀਂ ਕਿਹਨੂੰ ਮਿਲੋਗੇ ਆ ਕੇ? ਤਾਂ ਉਹਨਾਂ ਨੂੰ ਕੱਲ ਵੀ ਫੋਨ ਆਇਆ,
ਕਦੋਂ ਫੋਨ ਆਇਆ ਸੀ ਤੁਹਾਨੂੰ?
ਕੱਲ ਵੀ ਆਇਆ।
ਪਰਸੋਂ ਰਾਤ ਵੀ ਫੋਨ ਆਇਆ, ਕੱਲ ਸਵੇਰ ਵੀ ਫੋਨ ਆਇਆ, ਕੱਲ ਰਾਤ ਵੀ ਫੋਨ ਆਇਆ, ਫੋਨ 3-4।
ਸਰ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗਾ, ਜਿਹੜੀ ਕਾਰ ਉਹਨਾਂ ਨੇ ਲਿਆਂਦੀ ਸੀ, ਉਹ ਕਾਰ ਓਨਰ ਦਾ ਵਿੱਚ ਕੋਈ ਰੋਲ ਪਾਇਆ ਗਿਆ ਜਾਂ ਨਹੀਂ ਪਾਇਆ ਗਿਆ, ਕੋਈ ਤੁਹਾਨੂੰ ਦੱਸਿਆ ਗਿਆ?
ਹਾਂਜੀ, ਦੇਖੋ, ਕਾਰ ਓਨਰ ਜਿਹੜਾ ਹੈਗਾ ਉਹਨੂੰ ਅਸੀਂ ਜਾਣਦੇ ਹਾਂ ਜਾਤੀ ਤੌਰ ਤੇ, ਉਹ ਸਾਡੇ ਮੁਹੱਲੇ ਦਾ ਹੀ ਹੈ, ਉਹ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ।
police ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰ ਰਿਹਾ।
ਉਹ ਜਾ ਕੇ ਉਹਨੂੰ ਕਹਿ ਕੇ ਆਇਆ ਕਿ ਮਤਲਬ ਮੈਂ ਫੈਮਿਲੀ ਨੂੰ
ਮੈਂ ਆਪਣੇ ਫੈਮਿਲੀ ਨੂੰ ਲੈਣ ਜਾ
ਫੈਮਿਲੀ ਨੂੰ
ਲੁਧਿਆਣੇ
ਰਿਹਾ, ਮੈਂ ਆਪਣੀ ਫੈਮਿਲੀ ਨੂੰ
ਲੁਧਿਆਣੇ
ਲੈਣ, ਮੇਰੀ ਪੇਕੇ ਆ ਮੇਰੀ ਪਤਨੀ, ਤੁਸੀਂ ਸਾਨੂੰ ਕਾਰ ਦੇ ਦਿਓ।
ਲੁਧਿਆਣੇ ਤੋਂ ਲੈਣ ਜਾ ਰਿਹਾ, ਇਸ ਕਰਕੇ ਕਾਰ ਮੰਗ ਕੇ ਲਿਆਇਆ ਉਹ।
ਤੇ ਉਹਦੇ ਮੈਂ ਕਿਹਾ ਵੀ ਤੁਹਾਡੀ ਕਾਲ ਡਿਟੇਲ ਵੀ ਚੈੱਕ ਕੀਤੀ, ਉਹਦੇ ਵਿੱਚ 3 ਕਾਲਾਂ ਨੇ, ਕੋਈ ਬਹੁਤ ਲੰਮੀਆਂ ਕਾਲਾਂ ਨਹੀਂ। ਜੇ ਕੋਈ ਉਹਦੇ ਵਿੱਚ ਸ਼ਾਮਲ ਹੋਵੇ ਤਾਂ ਕਾਲ ਡਿਟੇਲ ਵਿੱਚ ਹੋ ਸਕਦਾ ਉਹਦੀ ਸਾਰੀ ਫਿਰ ਗੱਲਬਾਤ ਆਊਗੀ ਵੀ ਕਿੰਨਾ ਕੁ ਬੰਦਾ ਉਹਦੇ ਨੇੜੇ ਆ। ਪਰ ਸਾਨੂੰ ਜੋ ਫਿਲਹਾਲ ਤੱਕ ਲੱਗਦਾ ਕਿ ਉਹਦਾ ਇੰਨਾ ਦੋਸ਼ ਨਹੀਂ ਹੈਗਾ। ਐਵੇਂ ਅਸੀਂ ਕਤਲ ਦਾ ਕੇਸ ਆ, ਕਿਸੇ ਨੂੰ ਝੂਠਾ ਫਸਾ ਕੇ ਉਹਦੀ ਜ਼ਿੰਦਗੀ ਬਰਬਾਦ ਕਰ ਦਈਏ, ਉਹਦੇ ਬੱਚਿਆਂ ਨੂੰ ਰੋਲ ਦਈਏ, ਅਸੀਂ ਇੱਦਾਂ ਦਾ ਪਾਪ ਨਹੀਂ ਕਰਨਾ ਚਾਹੁੰਦੇ। ਜਿਹੜਾ ਦੋਸ਼ੀ ਹੈ ਉਹ ਛੱਡਣਾ ਨਹੀਂ,
ਦੋਸ਼ੀ ਨੂੰ ਅਸੀਂ ਮਾਫ ਕਰਨਾ ਨਹੀਂ।
ਦੋਸ਼ੀ ਨੂੰ ਅਸੀਂ ਮਾਫ ਨਹੀਂ ਕਰਨਾ।
ਹਾਂ,
ਅਸੀਂ ਨਜਾਇਜ਼ ਬੰਦਾ ਕੋਈ ਫਸਾਣਾ ਨਹੀਂ।
ਕੱਲ ਐਮਪੀ ਸਾਹਿਬ ਆਏ ਸੀ, ਉਹ ਕਹਿੰਦੇ ਜੇ police ਅਫਸਰਾਂ ਤੇ ਕਾਰਵਾਈ ਨਾ ਹੋਈ ਤਾਂ ਪ੍ਰਦਰਸ਼ਨ ਕੀਤਾ ਜਾਵੇਗਾ।
ਹਾਂਜੀ, ਦੇਖਦੇ ਹਾਂ ਸ਼ਾਮ ਤੱਕ ਕੀ ਕਹਿੰਦੇ ਆ।
ਵੈਸੇ ਇੱਥੋਂ ਤੱਕ ਸਾਨੂੰ ਪ੍ਰਸ਼ਾਸਨ ਤੇ ਉਮੀਦ ਹੈ, ਸੀਪੀ ਮੈਡਮ ਤੇ ਉਮੀਦ ਹੈ ਕਿ ਉਹਨਾਂ ਨੇ ਇੱਥੋਂ ਤੱਕ ਨਹੀਂ ਜਾਂਦੇ,
ਪ੍ਰਸ਼ਾਸਨ ਤੇ ਉਮੀਦ ਹੈ ਸਾਨੂੰ।
ਹਾਂਜੀ।
ਪੂਰੀ ਕਾਰਵਾਈ ਕਰ ਵੀ ਰਹੇ ਨੇ ਤੇ ਕਰਨਗੇ ਵੀ। ਇਹ ਨਹੀਂ ਹੈਗਾ ਨਹੀਂ, ਪਾਰਟੀ ਬਾਈ ਤੋਂ
ਲੱਗਦਾ ਨਹੀਂ ਹੈ ਕਿ ਸਾਨੂੰ ਪਾਰਟੀ ਬਾਈ ਤੋਂ ਉੱਠ ਕੇ ਇੱਥੇ ਜਿਹੜਾ ਮੈਡਮ,
ਕਨਵੇ ਕਰਦੀ ਹਾਂ ਜੀ।
ਮੈਮ,
ਥੋੜਾ ਜਿਹਾ ਦੱਸ ਦਿਓ
ਫਿਰ ਤੁਹਾਨੂੰ
ਥੋੜਾ ਬਰੀਫ ਕਰ ਦਿਓ, ਹਲਕਾ ਜਿਹਾ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ?
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ ਜੀ ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ police ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ ਕਰਾਂਗੇ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਸ਼ੀਤਲ ਜੀ,
ਜੀ, ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ। ਠੀਕ ਹੈ, ਓਕੇ, thank you.
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ ਤੇ?
ਦੱਸ।